ਲਓ ਬਾਈ, ਅੱਜ ਤੁਹਾਨੂੰ ਦਿਖਾਉਣੇ ਆ ਜਗਜੀਤ ਤੇ ਸਵਰਾਜ ਦੀ ਪਰਫਾਰਮੈਂਸ। ਪਹਿਲਾਂ ਚੱਲਦੀ ਸੀ ਆਪਣੇ ਵਾਲੇ ਜੌਂਡੀਅਰ 5210 ਤੇ, 14-10 ਦੀਆਂ ਪੁਲੀਆਂ ਮਸ਼ੀਨ ਦੀਆਂ। ਅੱਜ 44 ਪਾ ਕੇ ਦੇਖਣਾ, ਮੁੰਡੇ ਕਹਿੰਦੇ ਵੀ ਕੀ ਪਰਫਾਰਮੈਂਸ ਨਿਕਲਦੀ ਆ। ਹੁਣ ਤੇਲ ਮਿਣਦੇ ਆ ਇਹਦਾ।
ਹਾਂ।
ਹਾਂ, ਉਹ ਆਪਣੇ ਵਾਲਾ ਕਰਦਾ 1600 ਚੱਕਰ ਤੇ ਪੂਰੇ ਚੱਕਰ ਮਸ਼ੀਨ ਦੇ। ਇਹ ਦੇਖਦੇ ਆ ਕਿੰਨੇ ਤੇ ਚੱਲੂ। ਊਂ ਤਾਂ ਕਹਿੰਦੇ 1200 ਤੇ ਹੀ ਕਰ ਦੂ ਇਹ, ਪੁਲੀਆਂ ਦਾ ਫਰਕ ਆ।
1200 ਤੇ ਜ਼ੋਰ ਨਹੀਂ ਲੱਗਣਾ। ਪੂਰਾ 12 ਲੀਟਰ ਤੇਲ ਹੈ।
12 ਲੀਟਰ ਤੇਲ ਆ ਬਾਈ।
ਜੌਂਡੀਅਰ ਖਾਂਦਾ ਰਿਹਾ 4 ਤੇ 4.25। ਇਹ ਦੇਖਦੇ ਆ ਵੱਧ ਖਾਊ ਘੱਟ, ਇਹ ਵੱਧ ਖਾ ਸਕਦਾ, ਦਬੂਗਾ ਟਰੈਕਟਰ।
ਬਾਕੀ ਦੇਖਦੇ ਆ ਗੱਲਬਾਤ ਮਸ਼ੀਨ ਪਾ ਕੇ। ਉਤਰੋ ਜੀ ਪ੍ਰਭ ਜੀ, ਬਾਈ ਜੀ। ਲਓ ਬਾਈ, ਮਸ਼ੀਨ ਆਪਾਂ 44 ਮਗਰ ਪਾ ਲਈ ਸੀ, ਚਲਾ ਕੇ ਦੇਖਦੇ ਆ ਹੁਣ। ਪਹਿਲਾ ਗੇਅਰ ਆ, ਪਹਿਲਾ ਲੋ, ਪਹਿਲਾ ਲੋ ਆ ਬਾਈ। ਤੇ 1200 RPM ਤੇ ਚੱਕਰ ਪੂਰੇ ਕਰਦਾ ਟਰੈਕਟਰ। ਹੁਣ ਚਲਾ ਕੇ ਦੇਖ, 1400 ਕਰ ਲਾ, ਦਬੂ ਨਹੀਂ। ਦੂਜਾ।
1400 ਤੋਂ ਵੱਧ ਆ ਮਾੜੇ ਜਿਹੇ, 1500 ਦੇ ਲਵੇ ਹੀ ਆ। ਉਹ ਮਸ਼ੀਨ ਖੜਕਾ ਫੁੱਲ ਕਰੀ ਜਾਂਦੀ ਹੈ।
ਦੂਜਾ ਲੋ ਆ ਬਾਈ। ਅਜੇ ਤੱਕ ਤਾਂ ਪੂਰੀ ਚੱਕਰ ਨਹੀਂ ਤੋੜਦਾ।
ਖਰਚੇ ਦਾ ਪੂਰੇ ਸਿਰਾ, ਲਿਫਟ ਪਰ ਘੱਟ ਆ।
ਹਾਂ। ਤੋਰਾ ਦੇਖੋ ਬਾਈ, ਤੋਰਾ ਵੀ ਬਹੁਤ ਹੈ। ਤੀਜਾ।
ਤੀਜਾ ਲੋਹ ਲਾਇਆ ਸੀ ਬਾਈ, ਤੀਜੇ ਲੋਹ 'ਚ ਤਾਂ ਸਫਾਈ ਨਹੀਂ ਆਉਂਦੀ। ਦੂਜੇ 'ਚ ਦੇਖੋ, ਦੂਜੇ 'ਚ ਪੂਰੀ ਘੈਂਟ ਸਫਾਈ ਲਿਆਉਂਦਾ। ਤੀਜਾ। ਲਓ ਬਾਈ, ਤੀਜਾ ਲੋਹ ਲਾਤਾ। ਕਿੰਨੇ ਚੱਕਰ ਤੋੜਦਾ? ਕਿੰਨੇ ਚੱਕਰ ਤੋੜਦਾ?
ਕੋਈ ਕਲੱਚ ਨਹੀਂ ਦਿੱਤਾ ਸੀ ਬਾਈ। 1500 ਚੱਕਰ ਕਰਿਆ ਹੋਇਆ, 1400 ਤੇ ਅੜ ਕੇ ਚੱਲਦਾ ਪੂਰਾ। ਹੁਣ ਦੂਜਾ ਲੋਹ ਲਾਉਣੇ ਆ ਇਧਰੋਂ। ਪੂਰੀ ਵਧੀਆ ਲਿੱਦ ਆ, ਲਾਂਗਾ ਪੂਰਾ ਸਿਰਾ ਹੈਗਾ। ਕਲੱਚ ਨਹੀਂ ਦਿੱਤਾ ਬਾਈ, ਉੱਥੇ ਹੀ ਚੱਲਦਾ। ਜਿਵੇਂ ਚੱਲੂ ਉਵੇਂ ਹੀ ਦਿਖਾਵਾਂਗੇ। 1500 ਚੱਕਰ ਕਰਿਆ ਹੋਇਆ। ਆ ਪੂਰੀ ਫੁੱਲ ਲਿੱਦ ਆ ਗਈ ਹੁਣ, ਜਿਵੇਂ ਦਾਣੇ ਪਾਏ ਆ ਮਸ਼ੀਨ ਨੇ ਖੜਾ ਕੇ।
ਜਮਾ ਸਾਰੀ ਲਿੱਦ ਆ ਬਾਈ, ਸਾਰੀ ਲਿੱਦ ਚੱਕ ਲਈ, ਸਾਰੀ ਸਾਰੀ ਢੇਰੀ। 1200 ਤੇ ਆ ਕੇ ਅੜ ਗਿਆ, 1200 ਤੇ ਅੜ ਗਿਆ, 1200 ਤੇ ਅੜ ਗਿਆ, 1200 ਤੇ ਫੁੱਲ ਅੜਿਆ ਬਾਈ। ਦੂਜਾ ਲੋ ਫੇਰ ਲਾਤਾ, ਇੱਥੇ ਵੀ ਲਿੱਦ ਪੂਰੀ ਵਧੀਆ ਢੇਰੀ। ਪੂਰਾ ਸਿਰਾ ਚੱਲਦਾ ਬਾਈ ਯਾਰ, ਨਾਲੇ ਚੱਕਰ ਨਹੀਂ ਮਿਲੇ ਹੋਏ ਮਸ਼ੀਨ ਨਾਲ, ਨਹੀਂ ਸਵਰਾਜ 1600 ਤੇ ਚੱਲਦਾ ਹੁੰਦਾ।
ਲਓ ਬਾਈ, 19 ਮਿੰਟਾਂ 'ਚ ਆਪਾਂ ਟਰਾਲੀ ਭਰਤੀ ਤੇ ਮਸ਼ੀਨ ਆਪਣੇ ਜੌਂਡੀਅਰ ਮਗਰ ਦੂਰੀ ਵਾਰ ਪਾਤੀ ਤੇ ਉਹ 44 ਕੱਢਤਾ ਸੀ, ਉਹ 'ਚ ਤੇਲ ਮਿਣਦੇ ਆ ਹੁਣ ਕੀ ਗੱਲਬਾਤ ਆ।
ਤੇਲ ਮਿਣਾ।
ਮਿਣੋ ਜੀ ਮਿਣੋ।
ਕਿੰਨਾ ਖਾਧਾ ਉਧਰ ਹਿਸਾਬ ਨਾਲ?
ਜਿਸ ਹਿਸਾਬ ਨਾਲ ਚੱਲਦਾ।
ਚੱਲਿਆ ਤਾਂ ਬਾਹਲਾ ਦਬ ਕੇ ਵਾਹਵਾ ਖਾਧਾ।
ਹਾਂ।
2 ਲੀਟਰ ਹੀ ਖਾਧਾ ਯਾਰ, ਜਮਾਂ ਯਕੀਨ ਵਾਲੀ ਗੱਲ ਹੀ ਨਹੀਂ।
ਕਮਾਲ ਹੈ, ਕਮਾਲ ਹੀ ਹੈ ਨਾ।
ਹਾਂ, 10 ਤੇ ਹੈ। ਠੀਕ ਹੈ। ਚੱਲਿਆ ਬਾਈ ਪੂਰਾ ਵਧੀਆ ਗਾ, ਪਰ ਚੱਕਰ ਦਬਦਾ ਸੀ ਨਜਾਇਜ਼ ਟਰੈਕਟਰ, ਪਰ ਦਬਿਆ ਹੈ ਹੀ ਨਹੀਂ, ਗਰਮ ਹੋਈ ਗਿਆ ਟਰੈਕਟਰ, ਉਹ ਚੱਕਰ ਤੋੜੇ ਨਹੀਂ, ਰੈਲਾ ਕਿਸੇ ਵੇਲੇ ਵੀ ਨਹੀਂ ਹੋਇਆ।
ਲਓ ਬਾਈ। ਹਾਂ, ਚੱਕਰਾਂ ਬਿਨਾਂ ਤਾਂ ਆਪਦਾ ਸੀ। ਹਾਂ ਹਾਂ। ਇੱਕ ਬਾਈ ਵੀਡੀਓਆਂ 'ਚ ਕਹਿ ਦਿੰਦੇ ਆ ਫਿਰ ਟਰਬੋ ਲੱਗੀ ਆ ਟਰੈਕਟਰ ਦੇ, ਕਈ ਵਾਰ ਅਗਲਾ ਕਹਿ ਦਿੰਦਾ ਵੀ ਸਿੰਪਲ ਸਵਰਾਜ ਖਿੱਚਦਾ ਨਹੀਂ।
ਹਾਂ, ਇਹ ਟਰਬੋ ਲੱਗੀ ਆ,
ਹਾਂ, ਟਰਬੋ ਲਾ ਕੇ ਪਾਵਰ ਵਧਾਈ ਹੋਈ ਹੈ।
ਮੋਗਿਓਂ ਲਵਾਇਆ ਜੀ ਐਸ ਵਾਲੇ ਨੇ।
ਹਾਂ ਠੀਕ, ਓਕੇ ਬਾਈ।